ਹਾਂਜੀ ਦੋਸਤੋ, ਸਵਾਗਤ ਹੈ ਜੀ ਤੁਹਾਡਾ। ਅੱਜ ਦਾ ਆਪਣਾ ਟੌਪਿਕ ਹੈ ਜੀ article 18। Article 18 ਗੱਲ ਕਰਦਾ ਗਾ ਅਬੋਲੀਸ਼ਨ ਆਫ ਟਾਈਟਲਸ, ਮੀਨਿੰਗ ਖਿਤਾਬਾਂ ਦਾ ਖਾਤਮਾ, ਜਿਵੇਂ ਕਿ ਮਹਾਰਾਜਾ, ਮਹਾਰਾਣੀ, ਰਾਏ ਬਹਾਦਰ, ਰਾਏ ਸਾਹਿਬ, ਇਹ ਸਭ ਨੂੰ ਖਤਮ ਕਰਦਾ ਗਾ ਜੀ। ਤਾਂ ਆਪਾਂ ਅੱਜ ਇਹਦੇ ਰਿਗਾਰਡਿੰਗ ਦਸ ਐਮ ਸੀ ਕਿਊ ਕਰਾਂਗੇ, ਜੋ ਤੁਹਾਡੇ ਐਗਜ਼ਾਮ ਨੂੰ ਧਿਆਨ 'ਚ ਰੱਖ ਕੇ ਬਣਾਏ ਗਏ ਹਨ, ਬਹੁਤ ਹੀ ਜ਼ਰੂਰੀ ਨੇ ਜੀ। ਧਿਆਨ ਨਾਲ ਸਾਰੇ ਕੁਐਸਚਨਾਂ ਨੂੰ ਨੋਟ ਕਰ ਲਿਓ, ਸੁਣ ਲਿਓ ਵੀਡੀਓ ਨੂੰ ਐਂਡ ਤੱਕ। ਹਾਂਜੀ, ਸਟਾਰਟ ਕਰਦੇ ਹਾਂ। ਪਹਿਲਾ ਪ੍ਰਸ਼ਨ, ਭਾਰਤੀ ਸੰਵਿਧਾਨ ਦਾ article 18 ਕਿਸ ਚੀਜ਼ ਨਾਲ ਡੀਲ ਕਰਦਾ ਹੈ? ਕਰੈਕਟ ਆਨਸਰ ਹੈਗਾ ਜੀ C option, abolition of titles. ਹਾਂਜੀ, ਇਹਦੀ ਆਪਾਂ ਪੁਆਇੰਟ ਕਰਦੇ ਹਾਂ। article 18 ਭਾਰਤ ਵਿੱਚ ਟਾਈਟਲਸ, ਮੀਨਿੰਗ ਖਿਤਾਬਾਂ ਨੂੰ ਅਬੋਲਿਸ਼, ਖਤਮ ਕਰਨ ਦੀ ਗੱਲ ਕਰਦਾ ਹੈ। ਇੱਕ ਨੰਬਰ ਪੁਆਇੰਟ ਹੋ ਗਿਆ, ਇਹ ਇੰਪੋਰਟੈਂਟ ਹੈ। ਨੰਬਰ ਦੋ, ਇਹ ਉਹਨਾਂ ਪ੍ਰੀਫਿਕਸ ਜਾਂ ਸੁਫਿਕਸ ਨੂੰ ਹਟਾਉਂਦਾ ਹੈ ਜੋ ਨਾਮ ਦੇ ਅੱਗੇ ਜਾਂ ਪਿੱਛੇ ਵਰਤੇ ਜਾਂਦੇ ਹਨ, ਜਿਵੇਂ ਕਿ ਰਾਏ ਬਹਾਦਰ ਜਾਂ ਮਹਾਰਾਜਾ, ਮਹਾਰਾਣੀ ਆਦਿ। ਇਸ ਦਾ ਮੁੱਖ ਮਕਸਦ ਸੁਸਾਇਟੀ ਵਿੱਚ ਇਕੁਐਲਿਟੀ, ਮਤਲਬ ਸਮਾਨਤਾ ਲਿਆਉਣਾ ਹੈ, ਤਾਂ ਜੋ ਊਚ ਨੀਚ ਦਾ ਭੇਦਭਾਵ ਖਤਮ ਹੋ ਸਕੇ। ਹਾਂਜੀ, ਸਾਰਿਆਂ ਨੂੰ ਬਰਾਬਰ ਹੀ ਦਰਜਾ ਮਿਲੇ, ਕੋਈ ਐ ਨਹੀਂ ਕਿ ਮਹਾਰਾਜਾ ਹੋ ਗਿਆ, ਮਹਾਰਾਣੀ ਹੋ ਗਈ, ਰਾਏ ਸਾਹਿਬ ਹੋ ਗਿਆ, ਵੀ ਆਪ ਤੋਂ ਵੱਡੇ ਨੇ ਇਹ, ਇੱਦਾਂ ਕੁਛ ਨਹੀਂ ਹੈਗਾ ਆਪਣੇ ਸੰਵਿਧਾਨ ਦੇ ਵਿੱਚ। article 18 ਇਸ ਨੂੰ ਅਬੋਲਿਸ਼ ਕਰ ਦਿੰਦਾ। article 18 ਅਬੋਲਿਸ਼ ਕਰਦਾ ਅਬੋਲਿਸ਼ਨ ਆਫ ਟਾਈਟਲਸ ਨੂੰ। ਨੋਟ ਕਰ ਲਓ ਜੀ ਇਹ। ਨੈਕਸਟ ਕੁਐਸਚਨ, article 18 ਦੇ ਤਹਿਤ ਕਿਸ ਤਰ੍ਹਾਂ ਦੇ ਟਾਈਟਲਸ ਨੂੰ ਅਲਾਉ ਕੀਤਾ ਗਿਆ? ਹਾਂਜੀ, ਹੁਣ article 18 ਨੇ ਟਾਈਟਲਸ ਨੂੰ ਖਤਮ ਕਰਤਾ ਵੀ ਕੋਈ ਬੰਦਾ ਆਪਣੇ ਨਾਮ ਦੇ ਅੱਗੇ ਜਾਂ ਪਿੱਛੇ ਕੋਈ ਵੀ ਟਾਈਟਲ ਨਹੀਂ ਲਗਾ ਸਕਦਾ, ਪਰ ਕਿਸ ਨੂੰ ਅਲਾਉ ਕਰਦਾ ਹੈ? ਹਾਂਜੀ, ਕਰੈਕਟ ਆਨਸਰ ਹੈ ਜੀ ਇਹਦੀ ਇਹਦਾ C option, military and academic distinctions. ਮਤਲਬ ਕੀ ਬਣਿਆ? article 18 ਦਾ ਭਾਗ ਪਹਿਲਾ ਕਹਿੰਦਾ ਹੈ ਕਿ ਸਟੇਟ ਕੋਈ ਵੀ ਟਾਈਟਲ ਨਹੀਂ ਦੇਵੇਗਾ, ਕੋਈ ਟਾਈਟਲ ਨਹੀਂ ਮਿਲੂਗਾ ਕਿਸ ਨੂੰ ਸਿਵਾਏ ਮਿਲਟਰੀ ਜਾਂ ਅਕੈਡਮਿਕ ਡਿਸਟਿੰਕਸ਼ਨ ਦੇ। ਇਸ ਦਾ ਮਤਲਬ ਕੀ ਹੈ? ਇਸ ਦਾ ਮਤਲਬ ਹੈ ਕਿ ਮੇਜਰ, ਕੈਪਟਨ ਮਿਲਟਰੀ ਜਾਂ ਡਾਕਟਰ, ਇੰਜੀਨੀਅਰ, ਸੀ ਏ ਅਕੈਡਮਿਕ ਵਰਗੇ ਟਾਈਟਲ ਵਰਤੇ ਜਾ ਜਾ ਸਕਦੇ ਹਨ। ਕੋਈ ਬੰਦਾ ਆਪਣੇ ਨਾਮ ਦੇ ਅੱਗੇ, ਜਿਵੇਂ ਮਿਲਟਰੀ 'ਚ ਰਿਟਾਇਰ ਹੋ ਗਿਆ ਜਾਂ ਮਿਲਟਰੀ 'ਚ ਬੰਦਾ ਕੰਮ ਕਰ ਰਿਹਾ ਹੈਗਾ, ਬ੍ਰਿਗੇਡੀਅਰ ਬਣ ਜਾਂਦੇ ਨੇ, ਕੈਪਟਨ ਬਣ ਜਾਂਦੇ ਨੇ, ਮੇਜਰ ਬਣ ਜਾਂਦੇ ਨੇ, ਉਹ ਆਪਣੇ ਨਾਮ ਦੇ ਅੱਗੇ ਲਗਾ ਸਕਦੇ ਨੇ। ਅਤੇ ਐਵੇਂ ਜਿਵੇਂ ਪੜ੍ਹਾਈ ਦੇ ਵਿੱਚ ਕੋਈ ਡਾਕਟਰ ਬਣ ਬਣਦਾ, ਕੋਈ ਇੰਜੀਨੀਅਰ ਹੁੰਦਾ, ਕੋਈ ਸੀ ਏ ਹੁੰਦਾ, ਉਹ ਆਪਣੇ ਨਾਮ ਦੇ ਅੱਗੇ ਡਾਕਟਰ, ਇੰਜੀਨੀਅਰ, ਸੀ ਏ ਲਗਾ ਸਕਦੇ ਨੇ। ਇਹ ਟਾਈਟਲ ਕਿਸੇ ਦੀ ਮੈਰਿਟ ਜਾਂ ਐਜੂਕੇਸ਼ਨ ਨੂੰ ਦਰਸਾਉਂਦੇ ਹਨ, ਨਾ ਕਿ ਖਾਨਦਾਨੀ ਰੁਤਬੇ ਨੂੰ। ਜਿਹੜੇ doctor, engineer, C A, major, captain, ਇਹ ਉਹਨਾਂ ਦੇ ਰੁਤਬੇ ਨੂੰ ਦਰਸਾਉਂਦੇ ਵੀ ਇਹਨਾਂ ਨੇ ਮੈਰਿਟ ਦੇ ਹਿਸਾਬ ਨਾਲ ਹੀ ਬਣੇ ਨੇ, ਇਹ ਐਜੂਕੇਸ਼ਨ ਦੇ ਹਿਸਾਬ ਨਾਲ ਬਣੇ, ਨਾ ਕਿ ਇਹਨਾਂ ਨੂੰ ਇਹ ਪਿਛੋਕੜ ਦੇ ਵਿੱਚ ਉਹਨਾਂ ਨੂੰ ਖਾਨਦਾਨ ਤੋਂ ਉਹਨਾਂ ਨੂੰ ਰੁਤਬੇ ਰੁਤਬੇ ਮਿਲੇ ਨੇ। ਇਹ ਬੰਦੇ ਨੇ ਮਿਹਨਤ ਕੀਤੀ ਤਾਂ ਬਣ ਗਿਆ ਉਹ। ਠੀਕ ਹੈ ਜੀ, ਸਮਝ ਗਏ ਕੁਐਸਚਨ ਇਹ ਵੀ ਕਿਸ ਤਰ੍ਹਾਂ ਦੇ ਟਾਈਟਲ ਨੂੰ ਅਲਾਉ ਕਰਦਾ ਗਾ? ਮਿਲਟਰੀ ਐਂਡ ਅਕੈਡਮਿਕ ਡਿਸਟਿੰਕਸ਼ਨ ਨੂੰ। ਹਾਂਜੀ, ਨੈਕਸਟ, ਕੋਈ ਕੀ ਕੋਈ ਇੰਡੀਅਨ ਸਿਟੀਜ਼ਨ ਕਿਸੇ ਫੋਰਨ ਸਟੇਟ ਤੋਂ ਕੋਈ ਟਾਈਟਲ ਐਕਸੈਪਟ ਕਰ ਸਕਦਾ ਹੈ? ਹਾਂਜੀ, ਕੋਈ ਇੰਡੀਆ ਦਾ ਬੰਦਾ ਕਿਸੇ ਬਾਹਰਲੇ ਦੇਸ਼ ਚਲਾ ਗਿਆ, ਉਹ ਬਾਹਰਲਾ ਦੇਸ਼ ਉਹਨੂੰ ਕੀ ਟਾਈਟਲ ਦੇਵੇ, ਤੈਨੂੰ ਵੀ ਆਹ ਦਿੰਦੇ ਹਾਂ ਵੀ ਰਾਏ ਬਹਾਦਰ ਦੇਤਾ, ਕਿੰਗ ਦੇ ਕਿੰਗ ਦਾ ਤੈਨੂੰ ਟਾਈਟਲ ਦੇਤਾ, ਕੀ ਐਕਸੈਪਟ ਕਰ ਸਕਦਾ ਹੈ? ਨਹੀਂ ਕਰ ਸਕਦਾ। ਠੀਕ ਹੈ ਜੀ, ਕਰੈਕਟ ਆਨਸਰ ਹੈਗਾ ਬੀ ਆਪਸ਼ਨ, ਨੋ। Article18 ਦਾ ਭਾਗ ਦੋ ਸਾਫ਼ ਤੌਰ ਤੇ ਕਹਿੰਦਾ ਹੈ ਕਿ ਕੋਈ ਵੀ ਇੰਡੀਅਨ ਸਿਟੀਜ਼ਨ ਕਿਸੇ ਵੀ ਫੋਰਨ ਸਟੇਟ ਤੋਂ ਕੋਈ ਟਾਈਟਲ ਐਕਸੈਪਟ ਨਹੀਂ ਕਰ ਸਕਦਾ। ਇਹ ਰੂਲ ਇਸ ਲਈ ਬਣਾਇਆ ਗਿਆ ਹੈ ਤਾਂ ਜੋ ਸਿਟੀਜ਼ਨ ਆਪਣੀ ਵਫਾਦਾਰੀ ਅਤੇ ਸਮਾਨਤਾ ਬਰਕਰਾਰ ਰੱਖਣ। ਜੇਕਰ ਵਿਦੇਸ਼ੀ ਦੇਸ਼ ਟਾਈਟਲ ਦੇਣਾ ਸ਼ੁਰੂ ਕਰ ਦੇਣ ਤਾਂ ਸਮਾਜ ਵਿੱਚ ਦੁਬਾਰਾ ਇਨਇਕੁਐਲਿਟੀ ਆ ਸਕਦੀ ਹੈ। ਠੀਕ ਹੈ ਜੀ, ਇੰਪੋਰਟੈਂਟ ਪੁਆਇੰਟ ਨੇ ਇਹ। ਨੈਕਸਟ ਕੁਐਸਚਨ ਕਰਦੇ ਹਾਂ। ਜੇਕਰ ਕੋਈ ਨੌਨ ਸਿਟੀਜ਼ਨ ਭਾਰਤ ਸਰਕਾਰ ਦੇ ਅਧੀਨ ਆਫਿਸ ਆਫ ਪ੍ਰੋਫਿਟ ਹੋਲਡ ਕਰਦਾ ਹੈ ਤਾਂ ਉਹ ਵਿਦੇਸ਼ੀ ਟਾਈਟਲ ਕਿਵੇਂ ਲੈ ਸਕਦੇ? ਹਾਂਜੀ, ਕੋਈ ਬਾਹਰਲਾ ਬੰਦਾ ਆਪਣੇ ਦੇਸ਼ 'ਚ ਰਹਿ ਰਹਿ ਰਿਹਾ ਹੈ ਅਤੇ ਆਪਣੀ ਗੌਰਮੈਂਟ ਦੇ ਵਿੱਚ ਕੋਈ ਕੰਮ ਕਰ ਰਿਹਾ ਹੈਗਾ, ਉਹਨੂੰ ਸੈਲਰੀ ਵਗੈਰਾ ਮਿਲ ਰਹੀ ਹੈ, ਗੌਰਮੈਂਟ ਤੋਂ ਭੱਤੇ ਵਗੈਰਾ ਮਿਲਦੇ ਨੇ, ਤਾਂ ਉਹਨੇ ਵਿਦੇਸ਼ 'ਚ ਜਾ ਕੇ ਉਹਨੂੰ ਆਪਣੇ ਦੇਸ਼ 'ਚ ਜਾਂ ਕਿਸੇ ਹੋਰ ਕੰਟਰੀ 'ਚ ਉਹਨੂੰ ਟਾਈਟਲ ਮਿਲਣਾ ਗਾ, ਤਾਂ ਉਹ ਕਿਵੇਂ ਲੈ ਸਕਦਾ ਟਾਈਟਲ, ਉਹ ਕਿਸ ਤਰ੍ਹਾਂ ਲੈ ਸਕਦਾ ਹੈਗਾ? ਹਾਂਜੀ, ਇਹਦਾ ਕਰੈਕਟ ਆਨਸਰ ਹੈ D option, with the consent of President, ਰਾਸ਼ਟਰਪਤੀ ਦੀ ਸਹਿਮਤੀ ਨਾਲ। ਉਹ ਰਾਸ਼ਟਰਪਤੀ ਕੋਲ ਜਾਊਗਾ ਵੀ ਰਾਸ਼ਟਰਪਤੀ ਜੀ, ਮੈਨੂੰ ਆਹ ਦੇਸ਼ ਦੀ ਸਰਕਾਰ ਜਾਂ ਬੰਦਾ ਆਹ ਟਾਈਟਲ ਦੇ ਰਿਹਾ ਹੈਗਾ, ਮੈਨੂੰ ਮਨਜ਼ੂਰੀ ਦਿਓ, ਮੈਂ ਟਾਈਟਲ ਉਹ ਲੈ ਲਾਂ। ਇਹ ਵਿਅਕਤੀ ਭਾਵੇਂ ਸਿਟੀਜ਼ਨ ਨਹੀਂ ਹੈ, ਪਰ ਜੇ ਉਹ ਭਾਰਤ ਵਿੱਚ ਆਫਿਸ ਆਫ ਪ੍ਰੋਫਿਟ ਹੋਲਡ ਕਰਦਾ ਹੈ ਤਾਂ ਉਸਨੂੰ ਟਾਈਟਲ ਲੈਣ ਲਈ ਪ੍ਰੈਜ਼ੀਡੈਂਟ ਦੀ ਕੰਸੈਂਟ ਲੈਣੀ ਪਵੇਗੀ। ਇਹ ਪ੍ਰਬੰਧ ਕਿ article 18 ਦੇ ਤੀਜੇ ਭਾਗ ਵਿੱਚ ਦਿੱਤਾ ਗਿਆ ਹੈ। ਹਾਂਜੀ, ਸਹਿਮਤੀ ਲੈਣ ਵਾਸਤੇ ਵਾਸਤੇ ਅਠਾਰਾਂ ਦਾ ਪਾਰਟ ਤਿੰਨ ਵਿੱਚ ਲਿਖਿਆ ਗਿਆ ਹੈਗਾ। ਇਹ ਰੂਲ ਇਹ ਯਕੀਨੀ ਬਣਾਉਂਦਾ ਹੈ ਕਿ ਸਰਕਾਰੀ ਅਹੁਦੇ 'ਤੇ ਬੈਠਾ ਵਿਅਕਤੀ ਵਿਦੇਸ਼ੀ ਪ੍ਰਭਾਵਾਂ ਤੋਂ ਮੁਕਤ ਹੋਵੇ। ਹਾਂਜੀ, ਨੈਕਸਟ ਕੁਐਸਚਨ, ਸੁਪਰੀਮ ਕੋਰਟ ਦੇ ਕਿਹੜੇ ਕੇਸ ਵਿੱਚ National Awards ਜਿਵੇਂ ਕਿ ਭਾਰਤ ਰਤਨ, ਪਦਮ ਭੂਸ਼ਣ ਨੂੰ ਵੈਲਿਡ ਮੰਨਿਆ ਗਿਆ? ਹਾਂਜੀ, ਸੁਪਰੀਮ ਕੋਰਟ ਦੇ ਕੋਈ ਕੇਸ ਹੋਇਆ ਸੀਗਾ, ਉਹ 'ਚ ਨੈਸ਼ਨਲ ਅਵਾਰਡ ਨੂੰ ਵੈਲਿਡ ਮੰਨਿਆ ਗਿਆ ਵੀ ਹਾਂ, ਨੈਸ਼ਨਲ ਅਵਾਰਡ ਬੰਦੇ ਸਹੀ ਨੇ, ਉਹਨਾਂ ਨੂੰ ਕੋਈ ਖਾਨਦਾਨੀ ਅਵਾਰਡ ਨਹੀਂ ਮਿਲਿਆ, ਨਾਮ ਨਹੀਂ ਚੱਲ ਰਿਹਾ। ਤਾਂ ਕਿਹੜਾ ਕੇਸ ਸੀ ਉਹ? ਹਾਂਜੀ, ਉਹ ਹੈਗਾ ਜੀ answer B, Balaji Raghu Raghavan versus Union of India. ਗੱਲ ਕਰਦੇ ਇਹਦੇ ਬਾਰੇ ਆਪਾਂ। ਉੱਨੀ ਸੌ ਛਿਆਨਵੇਂ ਵਿੱਚ Balaji Raghu Raghavan versus Union of State case ਵਿੱਚ ਸੁਪਰੀਮ ਕੋਰਟ ਨੇ ਕਿਹਾ ਕਿ National Awards, Padma Awards valid ਹਨ। ਕੋਰਟ ਨੇ ਕਿਹਾ ਕਿ ਇਹ ਅਵਾਰਡਸ ਮੈਰਿਟ ਨੂੰ ਰਿਕੋਗਨਾਈਜ਼ ਕਰਦੇ ਹਨ ਅਤੇ ਇਹ ਡਿਸਕ੍ਰਿਮੀਨੇਸ਼ਨ ਪੈਦਾ ਨਹੀਂ ਕਰਦੇ। ਜਦੋਂ ਬੰਦੇ ਨੂੰ ਪਦਮ ਸ਼੍ਰੀ, ਪਦਮ ਭੂਸ਼ਣ ਹੈ ਨਾ, ਭਾਰਤ ਰਤਨ ਮਿਲਦਾ, ਉਹਨੂੰ ਮੈਰਿਟ ਦੇ ਆਧਾਰ 'ਤੇ ਮਿਲਿਆ, ਬੰਦਿਆਂ 'ਚ ਕੁਛ ਖਾਸ ਕੁਆਲਿਟੀ ਸੀ ਤਾਂ ਮਿਲਿਆ, ਉਹ ਕਿਸੇ ਵੀ ਤਰ੍ਹਾਂ ਨੂੰ ਖਾਨਦਾਨੀ ਨਹੀਂ ਮਿਲਿਆ, ਕਿਸੇ ਤਰ੍ਹਾਂ ਦਾ ਭੇਦਭਾਵ ਪੈਦਾ ਨਹੀਂ ਕਰਦੇ ਇਹ ਅਵਾਰਡ। ਪਰ ਕੋਰਟ ਨੇ ਇਹ ਵੀ ਕਿਹਾ, ਇਹਨਾਂ ਨਾ ਇਹਨਾਂ ਨੂੰ ਨਾਮ ਦੇ ਅੱਗੇ ਜਾਂ ਪਿੱਛੇ ਟਾਈਟਲ ਵਾਂਗ ਨਹੀਂ ਵਰਤ ਸਕਦੇ, ਵੀ ਇਹਨਾਂ ਨੂੰ ਆਪਾਂ ਇਹ ਨਹੀਂ ਲਿਖ ਸਕਦੇ ਵੀ ਜਿਵੇਂ ਜਿਵੇਂ ਆਪਣੇ ਮੰਨ ਲਓ ਆਪਣੇ ਪਦਮ ਭਾਰਤ ਰਤਨ, ਭਾਰਤ ਰਤਨ ਕਿਹਨੂੰ ਕਿਹਨੂੰ ਮਿਲਿਆ ਹੈਗਾ? ਭਾਰਤ ਰਤਨ ਅਬਦੁਲ ਕਲਾਮ, ਏ ਪੀ ਜੇ ਅਬਦੁਲ ਕਲਾਮ ਕਲਾਮ ਸਚਿਨ ਤੇਂਦੁਲਕਰ, ਸਚਿਨ ਤੇਂਦੁਲਕਰ ਨੂੰ ਮਿਲਿਆ ਹੈ ਜੀ ਨਾ। ਅਤੇ ਆਪਦੇ ਨਾਮ ਦੇ ਅੱਗੇ ਨਹੀਂ ਲਿਖਦੇ ਭਾਰਤ ਰਤਨ ਸਚਿਨ ਤੇਂਦੁਲਕਰ ਜਾਂ ਸਚਿਨ ਤੇਂਦੁਲਕਰ ਭਾਰਤ ਰਤਨ, ਇਹ ਆਪਣੇ ਨਾਮ ਦੇ ਅੱਗੇ ਜਾਂ ਪਿੱਛੇ ਨਹੀਂ ਲਿਖ ਸਕਦੇ। ਸਿੰਪਲ ਇਹਨਾਂ ਨੂੰ ਭਾਰਤ ਰਤਨ ਮਿਲ ਗਿਆ ਅਵਾਰਡ, ਕਿ ਪਦਮ ਅਵਾਰਡ ਮਿਲ ਗਿਆ, ਠੀਕ ਹੈ, ਮਿਲ ਗਿਆ ਬਸ। ਇਹ ਐਂ ਨਹੀਂ ਵੀ ਨਾਮ ਦੇ ਅੱਗੇ ਜਾਂ ਸਰਕਾਰੀ ਡਾਕੂਮੈਂਟ ਲਿਖਣ ਲੱਗ ਜਾਣ ਵੀ ਹਾਂ ਸਰਕਾਰ ਨੇ ਇਹ ਵੀ ਕਿਹਾ, ਕੋਰਟ ਨੇ ਇਹ ਵੀ ਕਿਹਾ ਵੀ ਵਰਤਣਾ ਨਹੀਂ ਗਾ। ਹਾਂਜੀ, ਨੈਕਸਟ ਕੁਐਸਚਨ, ਸੰਵਿਧਾਨ ਦੇ ਮੁਤਾਬਿਕ ਆਫਿਸ ਆਫ ਪ੍ਰੋਫਿਟ the definition ਕਿੱਥੇ ਦਿੱਤੀ ਗਈ ਹੈ? ਹਾਂਜੀ, ਜਿਹੜਾ ਆਪਾਂ ਗੱਲ ਕਰਦੇ ਹਾਂ ਆਫਿਸ ਆਫ ਪ੍ਰੋਫਿਟ, ਇਸ ਸੰਵਿਧਾਨ ਦੇ ਵਿੱਚ ਕਿੱਥੇ ਦਿੱਤੀ ਗਈ ਡੈਫੀਨੇਸ਼ਨ? ਹਾਂਜੀ, ਆਪਸ਼ਨਾਂ ਦੇਖੋ ਧਿਆਨ ਨਾਲ। ਹਾਂਜੀ, ਇਹਦਾ ਆਪਸ਼ਨ ਹੈਗੀ ਕਰੈਕਟ ਆਨਸਰ ਸੀ, ਕਿਤੇ ਵੀ ਡਿਫਾਈਨ ਨਹੀਂ ਕੀਤਾ ਗਿਆ। ਹਾਂਜੀ, ਗੱਲ ਕਰਦੇ ਹਾਂ ਆਫਿਸ ਆਫ ਪ੍ਰੋਫਿਟ ਸ਼ਬਦ ਨਾ ਤਾਂ ਸੰਵਿਧਾਨ ਵਿੱਚ ਅਤੇ ਨਾ ਹੀ ਪਾਰਲੀਮੈਂਟ ਦੇ ਕਿਸੇ ਐਕਟ ਵਿੱਚ ਡਿਫਾਈਨ ਕੀਤਾ ਗਿਆ ਹੈ। ਇਸ ਦਾ ਮਤਲਬ ਸੁਪਰੀਮ ਕੋਰਟ ਦੀ ਇੰਟਰਪ੍ਰੀਟੇਸ਼ਨਸ ਤੋਂ ਲਿਆ ਜਾਂਦਾ ਹੈ, ਸੁਪਰੀਮ ਕੋਰਟ ਨੇ ਜਿਹੜੀ ਵਿਆਖਿਆਵਾਂ ਕੀਤੀਆਂ ਨੇ ਉਸ ਤੋਂ ਲਿਆ ਜਾਂਦਾ ਹੈ। ਆਮ ਤੌਰ 'ਤੇ ਜੇਕਰ ਅਪੁਆਇੰਟਮੈਂਟ ਸਰਕਾਰ ਦੁਆਰਾ ਕੀਤੀ ਗਈ ਹੋਵੇ ਅਤੇ ਅਤੇ ਉਸ ਤੋਂ ਫਾਈਨੈਂਸ਼ੀਅਲ ਗੇਨਸ, ਮਤਲਬ ਸੈਲਰੀ, ਅਲਾਉਂਸ ਮਿਲਦੇ ਹੋਣ, ਤਾਂ ਉਸਨੂੰ ਆਫਿਸ ਆਫ ਪ੍ਰੋਫਿਟ ਮੰਨਿਆ ਜਾਂਦਾ ਹੈ। ਠੀਕ ਹੈ ਜੀ, ਆਫਿਸ ਆਫ ਪ੍ਰੋਫਿਟ ਕਹਿੰਦਾ ਵੀ ਸਰਕਾਰ ਦੁਆਰਾ ਸੈਲਰੀ ਵਗੈਰਾ, ਅਲਾਉਂਸ ਵਗੈਰਾ ਬੰਦੇ ਮਿਲਦੇ ਹੋਣ, ਸਰਕਾਰੀ ਚੀਜ਼ਾਂ ਮਿਲਦੀਆਂ ਹਨ, ਤਾਂ ਉਹਨੂੰ ਆਫਿਸ ਆਫ ਪ੍ਰੋਫਿਟ ਕਿਹਾ ਜਾਂਦਾ ਹੈ। ਬ੍ਰਿਟਿਸ਼ ਕਾਲ ਦੌਰਾਨ ਕਿਹੜੇ ਟਾਈਟਲ ਆਮ ਤੌਰ 'ਤੇ ਦਿੱਤੇ ਜਾਂਦੇ ਸਨ ਜੋ ਹੁਣ ਅਬੋਲਿਸ਼ ਹੋ ਚੁੱਕੇ ਹਨ? ਹਾਂਜੀ, ਅੰਗਰੇਜ਼ਾਂ ਦੇ ਸਮੇਂ ਕਿਹੜੇ ਟਾਈਟਲ ਜਿਹੜੇ ਆਮ ਤੌਰ 'ਤੇ ਦੇ ਦਿੰਦੇ ਸਨ ਵੀ ਆਹ ਬੰਦੇ ਨੂੰ ਆਹ ਟਾਈਟਲ ਦੇ ਦਿਓ ਬਈ, ਪਰ ਹੁਣ ਉਹ article eighteen ਆਉਣ ਤੋਂ ਬਾਅਦ ਉਹ ਖਤਮ ਹੋ ਗਏ ਇੰਡੀਆ ਦੇ ਵਿੱਚ। ਹਾਂਜੀ, ਉਹ ਕੀ ਸੀ answer? Correct answer C option, Rai Bahadur, Rai Sahib, Diwan Bahadur, Maharaja, ਮਹਾਰਾਣੀ, ਇੱਦਾਂ ਦੇ ਟਾਈਟਲ ਦੇ ਦੇ ਦਿੰਦੇ ਸਨ ਉਹ। ਆਜ਼ਾਦੀ ਤੋਂ ਪਹਿਲਾਂ ਅੰਗਰੇਜ਼ ਸਰਕਾਰ ਰਾਏ ਬਹਾਦਰ, ਰਾਏ ਸਾਹਿਬ, ਦੀਵਾਨ ਬਹਾਦਰ ਵਰਗੇ ਟਾਈਟਲਸ ਦਿੰਦੀ ਸੀ। ਇਹ ਟਾਈਟਲ ਹੈਰੀਡਿਟੀ, ਜੱਦੀ ਹੁੰਦੇ ਸਨ, ਮਤਲਬ ਮਤਲਬ ਰਾਜੇ ਦਾ ਬੇਟਾ ਰਾਜਾ ਬਣ ਜਾਂਦਾ ਸੀ, ਚਾਹੇ ਉਸ ਵਿੱਚ ਕਾਬਲੀਅਤ ਹੋਵੇ ਜਾਂ ਨਾ ਹੋਵੇ। ਰਾਏ ਸਾਹਿਬ ਦਾ ਬੇਟਾ ਰਾਏ ਸਾਹਿਬ ਕਹਾਉਂਦਾ ਸੀਗਾ, ਜੱਦੀ ਚੱਲੀ ਜਾਂਦੇ ਸੀ, ਖਾਨਦਾਨੀ ਚੱਲਦੇ ਸੀ, ਉਹਦਾ ਮੁੰਡੇ ਨੂੰ ਬਸ ਉਹੀ ਕਹਿਣਾ ਗਾ। ਇਹਨਾਂ ਟਾਈਟਲਸ ਨੇ ਆਮ ਜਨਤਾ ਅਤੇ ਅਮੀਰਾਂ ਵਿੱਚ ਫਰਕ ਪੈਦਾ ਕੀਤਾ, ਜਿਸ ਨੂੰ article eighteen ਨੇ ਖਤਮ ਕਰ ਦਿੱਤਾ। ਨੈਕਸਟ ਕੁਐਸਚਨ, ਕੀ article eighteen ਦੇ ਪ੍ਰੋਵੀਜ਼ਨ ਨੂੰ ਵਾਇਲੇਟ ਕਰਨ 'ਤੇ ਸੰਵਿਧਾਨ ਵਿੱਚ ਕੋਈ ਸਪੈਸੀਫਿਕ ਪੈਨਲਟੀ ਦਿੱਤੀ ਗਈ ਹੈ? ਹਾਂਜੀ, ਜੇ article eighteen ਨੂੰ ਮਤਲਬ ਕਿ ਅਬੋਲਿਸ਼ ਕਰਦੇ, ਵਾਇਲੇਟ ਕਰਦੇ, ਸੋਰੀ ਵਾਇਲੇਟ ਕਰਦੇ, ਉਹਨਾਂ ਨੂੰ ਮੰਨੇ ਨਾ ਮਨਾ ਉਹਨੂੰ ਉਲੰਘਣਾ ਕਰਦੇ, ਤਾਂ ਕਿ ਸੰਵਿਧਾਨ ਦੇ ਵਿੱਚ ਸਜ਼ਾ ਦਿੱਤੀ ਹੋਈ ਹੈ?
ਹਾਂਜੀ, ਇਹਦਾ ਆਨਸਰ ਹੈ ਸੀ ਆਪਸ਼ਨ, ਨਹੀਂ, ਇਹ ਸਿਰਫ ਡਾਇਰੈਕਟਰੀ ਹੈ। ਹਾਂਜੀ, ਇਹ ਮਤਲਬ ਕੀ ਬਣਿਆ ਇਹਦਾ? ਸੰਵਿਧਾਨ ਵਿੱਚ article 18 ਦੀ ਉਲੰਘਣਾ ਕਰਨ ਲਈ ਕੋਈ ਪੈਨਲਟੀ ਨਹੀਂ ਲਿਖੀ ਗਈ। ਇਹ ਆਰਟੀਕਲ ਸਿਰਫ ਇੱਕ ਡਾਇਰੈਕਸ਼ਨ ਦਿੰਦਾ ਹੈ ਕਿ ਅਜਿਹਾ ਨਾ ਕਰੋ। ਹਾਲਾਂਕਿ ਪਾਰਲੀਮੈਂਟ ਕੋਲ ਪਾਵਰ ਹੈ ਕਿ ਉਹ ਕਾਨੂੰਨ ਬਣਾ ਕੇ ਇਸ ਲਈ ਸਜ਼ਾ ਤੈਅ ਕਰ ਸਕਦੀ ਹੈ, ਪਰ ਫਿਲਹਾਲ ਅਜਿਹਾ ਕੋਈ ਖਾਸ ਐਕਟ ਨਹੀਂ ਹੈ। ਹਾਂਜੀ, ਨੈਕਸਟ ਕੁਐਸਚਨ, ਜੇਕਰ ਕਿਸੇ ਵਿਅਕਤੀ ਨੂੰ ਪਦਮਾ ਸ਼੍ਰੀ ਮਿਲਦਾ ਹੈ ਤਾਂ ਕੀ ਉਹ ਇਸ ਨੂੰ ਆਪਣੇ ਲੈਟਰ ਹੈੱਡ ਜਾਂ ਪਾਸਪੋਰਟ 'ਤੇ ਆਪਣੇ ਨਾਮ ਨਾਲ ਲਿਖ ਸਕਦਾ ਹੈ? ਹਾਂਜੀ, ਗੱਲ ਕਰ ਚੁੱਕੇ ਪਹਿਲਾਂ ਆਪਾਂ, ਨਹੀਂ, No, it is not allowed, B option. Supreme Court ਨੇ Balaji Raghavan ਕੇਸ ਵਿੱਚ ਸਾਫ਼ ਕਿਹਾ ਸੀ ਕਿ National Awards ਨੂੰ ਸੁਫਿਕਸ ਜਾਂ ਪ੍ਰੀਫਿਕਸ ਵਜੋਂ ਨਹੀਂ ਵਰਤਿਆ ਜਾ ਸਕਦਾ। ਇਹਨਾਂ ਨੂੰ ਲੀਗਲ ਡਾਕੂਮੈਂਟ ਜਿਵੇਂ ਕਿ ਪਾਸਪੋਰਟ, ਆਧਾਰ 'ਤੇ ਲਗਾਉਣਾ ਅਲਾਓ ਨਹੀਂ ਹੈ। ਲੀਗਲ ਡਾਕੂਮੈਂਟ, ਸਰਕਾਰੀ ਡਾਕੂਮੈਂਟ 'ਤੇ ਆਪਾਂ ਲਿਖ ਨਹੀਂ ਸਕਦੇ। ਜੇ ਕੋਈ ਪਦਮ ਸ਼੍ਰੀ, ਪਦਮ ਵਿਭੂਸ਼ਣ, ਭਾਰਤ ਰਤਨ ਅਵਾਰਡੀ ਹੈਗਾ ਤਾਂ ਆਪਣੇ ਨਾਮ ਨਾਲ ਲਿਖ ਨਹੀਂ ਸਕਦਾ ਉਹ ਸਰਕਾਰੀ ਡਾਕੂਮੈਂਟ ਦੇ ਉੱਪਰ। ਹਾਲਾਂਕਿ ਸੋਸ਼ਲ ਮੀਡੀਆ 'ਤੇ ਜਿਵੇਂ ਤੇ ਲੋਕ ਅਕਸਰ ਵਰਤ ਲੈਂਦੇ ਹਨ, ਕਿਉਂਕਿ ਇਹ ਲੀਗਲ ਡਾਕੂਮੈਂਟ ਨਹੀਂ ਹੈ, ਪਰ ਕਾਨੂੰਨੀ ਤੌਰ 'ਤੇ ਟਾਈਟਲ ਨਹੀਂ ਹੈ। ਠੀਕ ਹੈ ਜੀ। ਸੋਸ਼ਲ ਮੀਡੀਆ 'ਤੇ ਲੋਕ ਲਿਖ ਲਏ ਭਾਰਤ ਸ੍ਰੀ, ਭਾਰਤ ਰਤਨ, ਪਦਮ ਸ਼੍ਰੀ, ਪਦਮ ਵਿਭੂਸ਼ਣ ਲਿਖ ਸਕਦੇ ਨੇ। ਕੁਐਸਚਨ ਨੰਬਰ ਦਸ, ਲਾਸਟ ਕੁਐਸਚਨ ਆਪਣਾ ਜੀ ਵੀਡੀਓ ਦਾ। article 18 ਦੇ ਕਲੋਜ਼ ਚਾਰ ਵਿੱਚ ਕਿਸ ਬਾਰੇ ਗੱਲ ਕਰਦਾ? article 18 ਦਾ ਕਲੋਜ਼ ਚਾਰ ਹੈ, ਚੌਥਾ ਭਾਗ ਹੈ ਜਿਹੜਾ, ਇਹ ਕਿਸ ਕਿਸ ਚੀਜ਼ ਬਾਰੇ ਗੱਲ ਕਰਦਾ ਹੈ? ਹਾਂਜੀ, ਇਹਦਾ ਕਰੈਕਟ ਆਨਸਰ ਹੈਗਾ ਜੀ option C, foreign foreign state ਤੋਂ ਪ੍ਰੈਜ਼ੈਂਟ ਜਾਂ ਇਮੋਲਮੈਂਟ ਲੈਣ ਬਾਰੇ। ਹਾਂਜੀ, ਇਹਦੇ ਬਾਰੇ ਗੱਲ ਕਰਦੇ ਹਾਂ ਆਪਾਂ। ਫੋਰਨ ਸਟੇਟ ਤੋਂ ਪ੍ਰੈਜ਼ੈਂਟ ਜਾਂ ਇਮੋਲਮੈਂਟ ਲੈਣ ਬਾਰੇ ਕੀ ਹੁੰਦਾ ਹੈਗਾ? article 18 ਦਾ ਭਾਗ ਚਾਰ ਕਹਿੰਦਾ ਹੈ ਕਿ ਕੋਈ ਵੀ ਵਿਅਕਤੀ ਜੋ ਸਟੇਟ ਦੇ ਅਧੀਨ Office of Profit hold ਕਰਦਾ ਹੈ, ਉਹ ਪ੍ਰੈਜ਼ੀਡੈਂਟ ਦੀ ਕੰਸੈਂਟ ਤੋਂ ਬਿਨਾਂ ਵਿਦੇਸ਼ ਤੋਂ ਕੋਈ ਪ੍ਰੈਜ਼ੈਂਟ, ਮਤਲਬ ਤੋਹਫਾ ਜਾਂ ਸੈਲਰੀ ਨਹੀਂ ਲੈ ਸਕਦਾ। ਇਹ ਪ੍ਰੋਵੀਜ਼ਨ ਸਿਰਫ ਟਾਈਟਲ ਲਈ ਨਹੀਂ ਹੈ, ਸਗੋਂ ਫਾਈਨੈਂਸ਼ੀਅਲ ਬੈਨੀਫਿਟ ਲਈ ਵੀ ਹੈ। ਇਹ ਭਾਰਤੀ ਨਾਗਰਿਕਾਂ ਅਤੇ ਗੈਰ ਨਾਗਰਿਕਾਂ ਦੋਵਾਂ ਲਈ ਲਾਗੂ ਹੁੰਦਾ ਹੈ ਜੋ ਸਰਕਾਰੀ ਅਹੁਦੇ 'ਤੇ ਹਨ। ਸਮਝ ਗਏ? ਮਤਲਬ ਜਿਹੜਾ ਬੰਦਾ ਬਾਹਰਲਾ ਬੰਦਾ, ਵਿਦੇਸ਼ੀ ਬੰਦਾ ਵੀ ਜਾਂ ਆਪਣੇ ਇੰਡੀਅਨ ਬੰਦਾ ਸਰਕਾਰੀ ਅਹੁਦੇ 'ਤੇ ਕੰਮ ਕਰ ਰਿਹਾ, ਉਹ ਫੋਰਨ ਤੋਂ ਕੋਈ ਵੀ ਤਰ੍ਹਾਂ ਦੀ ਤੋਹਫੇ ਜਾਂ ਸੈਲਰੀ ਨਹੀਂ ਲੈ ਸਕਦਾ। ਬਾਹਰਲੇ ਵਿਦੇਸ਼ਾਂ ਤੋਂ ਹੋਰ ਕੋਈ ਅਲੱਗ ਤੋਂ ਕੰਮ ਨਹੀਂ ਕਰ ਸਕਦਾ। ਮੀਨਿੰਗ ਤਾਂ ਇਹੀ ਹੋ ਗਿਆ ਵੀ ਜੇ ਬੰਦਾ ਸਰਕਾਰੀ ਨੌਕਰੀ ਕਰਦਾ, ਕੋਈ ਹੋਰ ਨਾਲ ਕੰਮ ਨਹੀਂ ਕਰ ਸਕਦਾ। ਠੀਕ ਹੈ ਜੀ। ਇਹ ਸਾਰੇ ਕੁਐਸਚਨ ਇੰਪੋਰਟੈਂਟ ਸੀ ਜੀ। ਜੇ ਤੁਹਾਨੂੰ ਵਧੀਆ ਲੱਗੀ ਵੀਡੀਓ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਇਸ ਤਰ੍ਹਾਂ ਦੇ ਆਪਾਂ ਹੁਣ ਕੁਐਸਚਨ ਅੱਗੇ ਨੈਕਸਟ ਵੀਡੀਓ 'ਚ ਕਰਾਉਂਦੇ ਰਹਾਂਗੇ। ਅਲੱਗ-ਅਲੱਗ ਆਰਟ ਸਾਰੇ ਆਰਟੀਕਲ ਆਪਾਂ ਕਵਰ ਕਰਾਂਗੇ। ਪੋਲੀਟੀ ਨੂੰ ਆਪਾਂ ਇਕੱਲੇ ਇਕੱਲੇ ਕੁਐਸਚਨ, ਇਕੱਲਾ ਇਕੱਲਾ ਟੌਪਿਕ ਆਪਾਂ ਟਰਾਈ ਕਰਾਂਗੇ ਕਵਰ ਕਰ ਲਈਏ। ਹਾਂਜੀ, ਧੰਨਵਾਦ ਜੀ।